ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਕਸਰ ਹੀ ਤੁਹਾਡੇ ਨਾਲ ਕੋਈ ਨਾ ਕੋਈ ਗੱਲ ਇਹੋ ਜਿਹੀ ਕਰਦੀ ਹਾਂ ਜਿਹੜੀ ਖਾਸ ਹੁੰਦੀ ਆ। ਕਦੇ ਵੀ ਮੈਂ ਇੱਦਾਂ ਦੀ ਗੱਲ ਨਹੀਂ ਕੀਤੀ ਜਿਹੜੀ ਖਾਸ ਨਾ ਹੋਵੇ, ਚਾਹੇ ਮੇਰੇ ਲਈ ਖਾਸ ਹੋਊਗੀ, ਚਾਹੇ ਉਹ ਤੁਹਾਡੇ ਲਈ ਖਾਸ ਹੋਊਗੀ। ਅੱਜ ਇੱਕ ਸੱਚ ਤੇ ਝੂਠ ਨੂੰ ਪਰਖਣ ਵਾਲੀ ਗੱਲ ਆ, ਜੋ ਮੈਂ ਸਰਕਾਰ ਦੇ ਅਗਾੜੀ ਰੱਖਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਵੀ ਤੁਸੀਂ ਇੱਕ ਵਾਰੀ ਵੈਰੀਫਿਕੇਸ਼ਨ ਜ਼ਰੂਰ ਕਰਿਆ ਕਰੋ। ਜਿੰਨੇ ਵੀ ਨੌਜਵਾਨਾਂ ਨੇ, ਜਿੰਨੇ ਵੀ ਮੁੰਡਿਆਂ ਨੇ ਸੰਦਾਂ ਦੇ ਮਗਰਲੇ ਬੰਨੇ ਲਿਖਾਇਆ ਹੁੰਦਾ ਨਾ, ਭਾਵੇਂ ਵੱਜਦੇ ਆ ਜੱਗ ਤੇ ਬਲੈਕੀਏ, ਚਾਹੇ ਲਿਖਿਆ ਹੁੰਦਾ ਸ਼ਰੇਆਮ ਕਰਦਾ ਬਲੈਕ ਜੱਟ, ਚਾਹੇ ਕਹਿੰਦੇ ਆ ਵੀ ਲਿਖਿਆ ਹੁੰਦਾ ਕਿ ਮੈਂ ਬਲੈਕੀਆ ਏ, ਜਾਂ ਕੋਈ ਵੀ ਇੱਦਾਂ ਦੀ ਲਾਈਨ ਲਿਖੀ ਹੁੰਦੀ ਆ, ਤੇ ਇੱਕ ਵਾਰ ਉਹ ਲਾਈਨ ਦੀ ਤਹਿ ਤੱਕ ਜਾਇਆ ਕਰੋ, ਕਿਉਂਕਿ ਉਹ ਸੱਚ ਹੀ ਲਿਖਿਆ ਹੁੰਦਾ ਏ। ਝੂਠ ਕੋਈ ਲਿਖਾਉਣਾ ਪਸੰਦ ਨਹੀਂ ਕਰਦਾ। ਭਾਵੇਂ ਉਹ ਮਾੜਾ ਕੰਮ ਵੀ ਕਰਦੇ ਆ ਨਾ ਅਗਲੇ, ਅਗਲੇ ਹਿੱਕ ਠੋਕ ਕੇ ਕਰਦੇ ਆ। ਤੇ ਕੀ ਗੱਲ, ਜੇ ਤੁਹਾਡੇ ਕੋਲ ਸਰਕਾਰੀ ਵਰਦੀ ਆ, ਜੇ ਤੁਹਾਡੇ ਕੋਲ ਸਰਕਾਰੀ ਜੌਬ ਆ, ਤੇ ਤੁਸੀਂ ਉਹਦੀ ਵੈਰੀਫਿਕੇਸ਼ਨ ਕਰ ਸਕਦੇ ਹੋ ਕਿ ਹਾਂ, ਕਿ ਤੂੰ ਇਹ ਸੰਦ ਦੇ ਉੱਤੇ ਕਿੱਦਾਂ ਲਿਖਾ ਸਕਦਾ ਏ, ਠੀਕ ਆ, ਕਿ ਅਸੀਂ ਵੱਜਦੇ ਹਾਂ ਜੱਗ ਤੇ ਬਲੈਕੀਏ। ਹਾਂ, ਜੇ ਬਲੈਕੀਏ ਆ ਤਾਂ ਹੀ ਲਿਖਾ ਸਕਦੇ ਆ, ਅਦਰਵਾਈਜ਼ ਨਹੀਂ ਲਿਖਾ ਸਕਦੇ। ਜੇ ਕੋਈ ਖਾਲਸੇ ਦੇ ਨਾਲ ਜੁੜਿਆ, ਉਹ ਖਾਲਸਾ ਲਿਖਾਊਗਾ, ਜੇ ਕੋਈ ਸੰਧੂਆਂ ਨਾਲ ਜੁੜਿਆ, ਉਹ ਸੰਧੂ ਲਿਖਾਊਗਾ। ਕਦੇ ਪਰਖ ਕੇ ਵੇਖ ਲਿਓ, ਜੇ ਮੇਰੇ ਤੇ ਨਹੀਂ ਯਕੀਨ ਤੇ ਇੱਕ ਵਾਰ ਆਪਣੀ ਕਸੌਟੀ ਤੇ ਪਰਖ ਕੇ ਵੇਖ ਲਿਓ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਆ ਜਾਂ ਤੁਹਾਡੇ ਦਿਲ ਨੂੰ ਟੱਚ ਕੀਤੀ ਆ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਤੱਕ ਪਹੁੰਚਾਓ ਜਿਹੜੇ ਦੋ ਨੰਬਰ ਦੇ ਸੰਦ ਲਿਆ ਕੇ ਤੇ ਉੱਤੇ ਇਹ ਵਾਲੀਆਂ ਲਾਈਨਾਂ ਲਿਖਾਉਂਦੇ ਆ। ਇੱਕ ਵਾਰੀ ਪਤਾ ਲੱਗਣਾ ਚਾਹੀਦਾ ਏ ਵੀ ਮੈਂ ਇਹ ਵੀਡੀਓ ਪਾਈ ਆ ਤੇ ਨੈੱਟ ਦੇ ਉੱਤੇ ਇਹ ਵੀਡੀਓ ਨੇ ਧੱਕ ਪਾਈ ਆ।